ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਠੀਕ ਹੋਵੋਗੇ ਜੀ। ਚਲੋ ਜੀ, ਅੱਜ ਆਪਾਂ ਤੁਹਾਨੂੰ ਨਵਾਂ suit ਦਿਖਾਉਂਦੇ ਆ ਜੀ ਤੇ ਆਪਾਂ ਨਵੇਂ ਤਰੀਕੇ ਦੇ ਨਾਲ, ਨਵੇਂ ਕਨਸੈਪਟ ਦੇ ਨਾਲ ਇਹਨੂੰ ਰੈਡੀ ਕੀਤਾ। ਇਹ ਆਪਣਾ ਦੁਪੱਟਾ ਹੈ, ਬਾਟਮ ਤੇ ਆਪਣੀ ਸ਼ਰਟ ਹੈ। ਸਭ ਤੋਂ ਪਹਿਲਾਂ ਆਪਾਂ ਦਿਖਾਵਾਂਗੇ ਜੀ ਤੁਹਾਨੂੰ ਸ਼ਰਟ। ਇਹ ਮਿਲਕੀ ਕਰੀਮ ਕਲਰ ਦਾ suit ਸੀ ਜੀ ਤੇ ਆਪਾਂ ਇਹਨੂੰ ਸਾਲਟ ਪੇਂਟਿੰਗ ਦੇ ਨਾਲ ਰੈਡੀ ਕੀਤਾ। ਤੁਸੀਂ ਦੇਖ ਸਕਦੇ ਹੋ, needle work ਕੀਤਾ ਹੈ। needle work ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਲੈਸ ਦੀ ਫਿਨਿਸ਼ਿੰਗ ਵੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹ ਨੇ ਆਪਣੀਆਂ ਬਾਜੂ, ਬਾਹਾਂ ਤੇ ਬਾਜੂ ਨੂੰ ਆਪਾਂ ਇਲਾਸਟਿਕ ਲਾ ਕੇ ਰੈਡੀ ਕੀਤਾ ਤੇ ਬਾਜੂ ਦੇ ਉੱਤੇ ਵੀ ਵਰਕ ਹੈ ਜੀ। ਬਹੁਤ ਹੀ ਸਫਾਈ ਤੇ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਆਪਾਂ ਤਿਆਰ ਕੀਤਾ। ਤੇ ਇਹ ਆਪਣੀ ਬਾਟਮ ਹੈ। ਬਾਟਮ ਜਿਹੜੀ ਹੈ ਐਸੇ ਕਲਰ ਦਾ ਹੀ ਸੀ ਜੀ ਇਹ suit ਤੇ ਆਪਾਂ ਇਹਨੂੰ ਸਾਲਟ ਪੇਂਟਿੰਗ ਕਰਕੇ ਤੇ ਰੈਡੀ ਕੀਤਾ। ਪ੍ਰਿੰਟ ਨਹੀਂ ਹੈਗਾ ਜੀ, ਸਾਲਟ ਪੇਂਟਿੰਗ ਕੀਤੀ ਹੈ। ਤੇ ਆਪਾਂ ਮਿਲਕੀ ਕਲਰ ਦੀ ਇਹਦੇ ਨਾਲ ਸਲਵਾਰ ਰੱਖੀ ਹੈ, ਕਰੀਮ ਮਿਲਕੀ ਵਾਈਟ ਕਲਰ ਹੈ ਜੀ ਇਹਦਾ। ਤੇ ਪੌਂਚਿਆਂ ਤੇ ਆਪਾਂ ਲੈਸ ਦੀ ਫਿਨਿਸ਼ਿੰਗ ਦਿੱਤੀ ਹੈ ਤੇ ਬੂਟੀਆਂ ਵੀ ਪਾਈਆਂ ਆਪਾਂ ਤੇ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਪੌਂਚਿਆਂ ਦੀ। ਬਹੁਤ ਹੀ ਸਫਾਈ ਤੇ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਆਪਾਂ ਇਹਨੂੰ ਰੈਡੀ ਕੀਤਾ। ਤੇ ਇਹ ਇਹਦਾ ਦੁਪੱਟਾ ਹੈ। ਦੁਪੱਟੇ ਨੂੰ ਮੈਂ ਇਹੀ ਕੋਸ਼ਿਸ਼ ਕੀਤੀ ਹੈ ਕਿ ਨਾਲ ਦਾ ਹੀ ਹੋਵੇ ਸ਼ਰਟ ਦੇ। ਇਹ ਵੀ ਆਪਾਂ ਆਪ ਹੀ ਰੈਡੀ ਕੀਤਾ ਕਲਰ ਕਰਕੇ ਸਾਰਾ ਸੇਮ। ਤੇ ਉਮੀਦ ਹੈ ਜੀ ਸਾਡਾ ਇਹ suit ਤੁਹਾਨੂੰ ਬਹੁਤ ਸੋਹਣਾ ਲੱਗਿਆ ਹੋਊਗਾ, ਬਹੁਤ ਪਸੰਦ ਆਇਆ ਹੋਊਗਾ ਜੀ। ਜਿੱਥੋਂ ਤੱਕ ਵੀ ਸਾਡੀ ਇਹ ਵੀਡੀਓ ਗਈ, ਜਿਹੜੀਆਂ ਵੀ ਭੈਣਾਂ ਨੂੰ ਸਾਡਾ ਇਹ suit ਪਸੰਦ ਆਇਆ ਤਾਂ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ। ਤੁਸੀਂ ਵੀ ਸਾਡੇ ਤੋਂ ਐਵੇਂ ਦੇ ਸੋਹਣੇ ਸੋਹਣੇ suit ਪੇਂਟਿੰਗ ਵਾਲੇ, ਵਰਕ ਵਾਲੇ, needle work ਵਾਲੇ ਬਣਵਾ ਸਕਦੇ ਹੋ ਜੀ। ਅਸੀਂ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਸੋਹਣਾ ਜਿਹਾ suit ਇਹ ਬਣਾਇਆ ਹੈ। ਉਮੀਦ ਹੈ ਜੀ ਤੁਹਾਨੂੰ ਇਹ ਸਾਡਾ suit ਸੋਹਣਾ ਲੱਗੂਗਾ। ਤੇ ਹਾਂਜੀ, ਸਾਡੀ ਵੀਡੀਓ ਨੂੰ ਸ਼ੇਅਰ ਵੀ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਜੀ। ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਲੋੜ ਹੈ ਜੀ। ਸਤਿ ਸ਼੍ਰੀ ਅਕਾਲ ਜੀ।